ਕੇਰਾਂ ਸਰਕਾਰ ਦੇ ਕਿਸੇ ਮੰਤਰੀ ਦਾ ਨਾ ਪਿੰਡ ਦੌਰਾ ਸੀਗਾ ਤੇ ਪਿੰਡ ਦੌਰੇ ਦੌਰਾਨ ਭਾਈ ਆਈ ਜਾਂਦੇ ਸੀ ਰਾਸਤੇ 'ਚ, ਤੇ ਮੰਤਰੀ ਦਾ ਜਿਹੜਾ ਪੀਏ ਸੀਗਾ ਉਹ ਕਹਿੰਦਾ, ਜੀ ਮੰਤਰੀ ਸਾਹਿਬ, ਕੋਈ ਇਹੋ ਜਿਹਾ ਸਵਾਲ ਨਾ ਪਿੰਡ ਵਾਲੇ ਕਰ ਲੈਣ ਜਿਹਦਾ ਤੁਹਾਨੂੰ ਜਵਾਬ ਨਾ ਆਵੇ, ਅੱਗੇ 10 ਪਿੰਡ ਇਕੱਠੇ ਹੋਏ ਬੈਠੇ ਹੈਗੇ ਆ। ਮੰਤਰੀ ਕਹਿੰਦਾ ਵੀ ਕੋਈ ਗੱਲ ਨਹੀਂ, ਮੈਨੂੰ ਪਤਾ ਆਪਾਂ ਵੋਟਾਂ ਲੈ ਕੇ ਹੀ ਜਿੱਤੇ ਹੈਗੇ ਆ, ਮੈਂ ਆਪੇ ਸਾਂਭ ਲੂੰ। ਕਹਿੰਦਾ ਇਹ ਚੰਗਾ ਸਵਾਲ ਨਹੀਂ ਪੁੱਛਦੇ ਹੁੰਦੇ ਕੋਈ ਵੀ। ਕਹਿੰਦੇ ਕਿਵੇਂ? ਕਹਿੰਦਾ ਚੱਲ ਪਹਿਲਾਂ ਤੈਨੂੰ ਮੈਂ ਇਸੇ ਚੀਜ਼ ਦਾ ਉਦਾਹਰਨ ਦੇਊਂਗਾ। ਭਾਈ ਗਾਂਹ ਜਾ ਕੇ ਮੰਤਰੀ ਜੀ ਸਟੇਜ ਦੇ ਉੱਤੇ ਚੜ੍ਹ ਗਏ, ਜਾ ਕੇ ਕਹਿੰਦੇ ਵੀ ਪਿੰਡ ਵਾਸੀਓ ਦੇਖੋ, ਪਿੰਡ ਨੂੰ ਸੁਧਾਰਨਾ ਸਾਡਾ ਫਰਜ਼ ਹੈ। ਇੱਕ ਵਾਰੀ ਮੈਂ ਕੇਰਾਂ ਕਿਸੇ ਪਿੰਡ ਨੂੰ ਸੁਧਾਰਦਾ ਸੀਗਾ ਭਾਈ, ਮੈਂ ਸਭ ਤੋਂ ਪਹਿਲਾਂ ਪਿੰਡ ਨੂੰ ਸੁਧਾਰਨ ਵਾਸਤੇ ਉਸ ਪਿੰਡ ਦੇ ਜਿੰਨੇ ਬਜ਼ੁਰਗ ਸੀਗੇ ਮੈਂ ਉਹ ਜੇਲ੍ਹ 'ਚ ਪਾਤੇ। ਫੇਰ ਮੈਂ ਉਸ ਪਿੰਡ ਦੇ ਜਿੰਨੇ ਜਵਾਨ ਮੁੰਡੇ ਸੀ ਉਹ ਵੀ ਜੇਲ੍ਹ 'ਚ ਪਾਤੇ। ਫੇਰ ਨਾ ਪਿੰਡ ਸੁਧਰਿਆ। ਫੇਰ ਮੈਂ ਉਸ ਪਿੰਡ ਦੇ ਜਿੰਨੇ ਬੁੜੀਆਂ ਸੀ ਉਹ ਵੀ ਜੇਲ੍ਹ 'ਚ ਪਾਤੀਆਂ। ਅਖੀਰ 'ਚ ਜਿੰਨੇ ਜਵਾਕ ਸੀ ਸਾਰੇ ਸੀ ਭਾਈ ਮੈਂ ਚੱਕ ਕੇ ਉਹ ਵੀ ਜੇਲ੍ਹ 'ਚ ਪਾਤੇ। ਪਿੰਡ ਫਿਰ ਵੀ ਨਾ ਸੁਧਰਿਆ। ਫਿਰ ਮੇਰੇ ਦਿਮਾਗ 'ਚ ਆਇਆ, ਫਿਰ ਮੈਂ ਉਸ ਪਿੰਡ ਦੇ ਵਿੱਚੋਂ ਇੱਕ ਗਧਾ ਫੜਿਆ, ਮੈਂ ਉਹ ਗਧੇ ਨੂੰ ਫੜ ਕੇ ਵੀ ਉਹਨਾਂ ਦੇ ਨਾਲ ਜੇਲ੍ਹ 'ਚ ਬੰਦ ਕਰਤਾ। ਇੰਨੇ ਨੂੰ ਕੋਈ ਬੰਦਾ ਉੱਠਿਆ, ਕਹਿੰਦਾ ਜੀ ਹੋਰ ਤਾਂ ਗੱਲਾਂ ਦੀਆਂ ਗੱਲਾਂ, ਗਧੇ ਨੂੰ ਕਿਉਂ ਬੰਦ ਕੀਤਾ? ਐਮਐਲਏ ਨੇ, ਜਿਹੜਾ ਮੰਤਰੀ ਸੀ, ਉਹਨੇ ਮਾਰੀ ਕੂਹਣੀ ਪੀਏ ਨੂੰ, ਕਹਿੰਦਾ ਬਸ ਤੈਨੂੰ ਆਖਿਆ ਸੀ ਨਾ, ਇਹਨਾਂ ਨੂੰ ਬੱਚੇ, ਬੁੱਢੇ, ਜਵਾਨ, ਧੀਆਂ ਪੁੱਤ ਕਿਸੇ ਦਾ ਫਿਕਰ ਨਹੀਂ, ਇਹਨਾਂ ਨੂੰ ਗਧੇ ਦਾ ਫਿਕਰ ਪੈ ਗਿਆ। ਇਸ ਗੱਲ ਕਰਕੇ ਹੁੰਦਾ ਵੀ ਜਦੋਂ ਵੀ ਕੋਈ ਐਮਐਲਏ, ਐਮਪੀ, ਕੋਈ ਵੀ ਮੰਤਰੀ ਆਵੇ ਤਾਂ ਆਪਣੇ ਸਵਾਲ ਇਹੋ ਜਿਹੇ ਹੋਣੇ ਚਾਹੀਦੇ ਹੈਗੇ ਆ ਜਿਹੜੇ ਉਹਨਾਂ ਨੂੰ ਕਰਨੇ ਚਾਹੀਦੇ ਆ। ਬੇਤੁਕੇ ਸਵਾਲ ਆਪਾਂ ਬਹੁਤ ਕਰ ਲੈਂਦੇ ਹੈਗੇ ਆ। ਸੋ ਕਦੇ ਵਾਸਤੇ ਵੀ ਹੋਵੇ ਤਾਂ ਸਰਕਾਰ ਦਾ ਨੁਮਾਇੰਦਾ ਆਪਣੇ ਦਰ ਤੇ ਆਵੇ, ਉਹ ਸਵਾਲ ਪੁੱਛੀਏ ਜਿਨ੍ਹਾਂ ਦੀ ਉਹਨੂੰ ਜਵਾਬ ਦੇਣੇ ਔਖੇ ਲੱਗੇ। ਹਾਲ ਚਾਲ ਪੁੱਛਣ ਦਾ ਕੀ ਮੁੱਕਦਾ ਹੈ? ਧੰਨਵਾਦ।